ਪੰਜਾਬ ਸਰਕਾਰ, ਭਗਵੰਤ ਮਾਨ ਜੀ ਜਿਹੜੇ ਸਾਡੇ ਹਰ ਦਿਲ ਹਰਮਨ ਪਿਆਰੇ ਮੁੱਖ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਵਿਕਾਸ ਦੀ ਜਿਹੜੀ ਗੱਡੀ ਆ, ਉਹ ਬਹੁਤ ਤੇਜ਼ ਰਫ਼ਤਾਰ ਦੇ ਨਾਲ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਚੱਲ ਰਹੀ ਆ। ਅੱਜ ਉਸ ਲੜੀ ਦੇ ਵਿੱਚ Gurdaspur ਵਿਧਾਨ ਸਭਾ ਹਲਕੇ ਦੇ ਸੰਤਾਲੀ ਪਿੰਡਾਂ ਨੂੰ ਦੋ ਕਰੋੜ ਚਾਰ ਲੱਖ ਰੁਪਏ ਦੇ ਜਿਹੜੇ ਸੈਂਕਸ਼ਨ ਲੈਟਰਸ ਨੇ, ਇਹ ਅੱਜ ਜਾਰੀ ਕਰਤੀਆਂ ਨੇ। ਅਗਲੇ ਦਿਨ ਇਹਦੇ ਵਿੱਚ ਜਿਹੜੀ ਪੇਮੈਂਟ ਆ, ਉਹ ਆ ਜਾਊਗੀ। ਔਰ ਇਹ ਜਿਹੜੇ ਪੈਸੇ ਨੇ, ਇਹਦਾ ਵੱਖ-ਵੱਖ ਮੰਤਵ ਹੈ, ਪਾਣੀ, ਪੀਣ ਵਾਲੇ ਪਾਣੀ ਦਾ ਹੀ, ਗੰਦੇ ਪਾਣੀ ਦੇ ਨਿਕਾਸ ਲਈ, ਖੇਡ ਮੈਦਾਨਾਂ ਲਈ, ਸਟਰੀਟ ਲਾਈਟਾਂ ਲਈ। ਸੋ ਸਰਕਾਰ ਦਾ ਔਰ ਆਮ ਆਦਮੀ ਪਾਰਟੀ ਦਾ ਮਕਸਦ ਇਹ ਆ ਕਿ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਿਆ ਜਾਵੇ ਔਰ ਲੋਕਾਂ ਦਾ ਵਿਕਾਸ ਬਹੁਤ ਵਧੀਆ ਤਰੀਕੇ ਦੇ ਨਾਲ ਹੋਵੇ, ਤਾਂ ਕਿ ਜ਼ਿੰਦਗੀ ਲੋਕਾਂ ਦੀ ਸੁਖਰਹਿਣੀ ਹੋ ਸਕੇ। ਅੱਜ ਇਸ ਦਿਨ ਦੇ ਉੱਪਰ ਮੈਂ ਸਰਪੰਚ ਸਾਹਿਬਾਨ ਨੂੰ, ਸਾਰੇ ਮੈਂਬਰਸ ਨੂੰ ਇਹ ਵੀ ਬੇਨਤੀ ਕਰੂੰਗਾ ਔਰ ਖਾਸ ਕਰਕੇ ਪੰਚਾਇਤੀ ਰਾਜ ਦੇ ਸਾਰੇ ਮੁਲਾਜ਼ਮਾਂ ਨੂੰ, ਆਫੀਸਰ ਸਾਹਿਬਾਨ ਨੂੰ ਕਿ ਇਹ ਜਿਹੜਾ ਪੈਸਾ, ਇਹ ਗੁਰੂ ਘਰ ਦੀ ਗੋਲਕ ਵਰਗੀ ਸ਼ਰਧਾ ਸਮਝ ਕੇ ਲੋਕਾਂ ਦੇ ਵਿਕਾਸ ਲਈ ਲਾਇਆ ਜਾਵੇ, ਤਾਂ ਜੋ ਵਿਕਾਸ ਜਿਹੜਾ ਉਹ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕ ਸਕੇ। ਪਿਛਲੇ ਸਾਲਾਂ ਦੇ ਵਿੱਚ ਵੇਖਣ ਦੇ ਵਿੱਚ ਆਇਆ ਕਿ ਜਿਹੜਾ ਪੈਸਾ ਵਿਕਾਸ ਲਈ ਆਉਂਦਾ ਸੀ, ਉਹ ਪੂਰਾ ਲੱਗਾ ਨਹੀਂ, ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸੋਚ ਇਸ ਗੱਲ ਨੂੰ ਸੁਨਿਸ਼ਚਿਤ ਕਰੇਗੀ ਕਿ ਇਹ ਜਿਹੜਾ ਲੋਕਾਂ ਦਾ ਪੈਸਾ, ਜਿਹੜਾ ਟੈਕਸ ਲੋਕ ਇਕੱਠਾ ਕਰਕੇ ਖਜ਼ਾਨੇ 'ਚ ਜਮ੍ਹਾਂ ਕਰਦੇ ਨੇ ਔਰ ਦੁਬਾਰਾ ਉਹ ਵਿਕਾਸ ਲਈ ਵਰਤਿਆ ਜਾਂਦਾ, ਉਹ ਸਹੀ ਤਰੀਕੇ ਨਾਲ ਲੱਗੇ, ਪੂਰਾ ਲੱਗੇ, ਤਾਂ ਕਿ ਪਿੰਡਾਂ ਦੀ ਜਿਹੜੀ ਨੁਹਾਰ ਆ, ਉਹ ਬਦਲੀ ਜਾ ਸਕੇ। ਅੱਜ ਸਾਡੇ ਵਿੱਚ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਭਾਰਤ ਭੂਸ਼ਣ ਜੀ ਔਰ ਸਾਡੇ ਸਾਰੇ ਬਲਾਕ ਪ੍ਰਧਾਨ ਸਾਹਿਬਾਨ ਔਰ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਏ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਵੀ ਕਹਿਣਾ ਤੇ ਧੰਨਵਾਦ ਵੀ ਕਰਦਾ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਜਿੱਥੋਂ ਤੱਕ Gurdaspur ਵਿਧਾਨ ਸਭਾ ਹਲਕੇ ਦੇ ਵਿਕਾਸ ਦੀ ਗੱਲ ਆ, ਭਾਵੇਂ ਉਹ ਸ਼ਹਿਰ ਹੋਵੇ, ਭਾਵੇਂ ਉਹ ਪਿੰਡ ਹੋਵੇ, ਅਸੀਂ ਵਚਨਬੱਧ ਹਾਂ ਵਿਕਾਸ ਲਈ। ਔਰ ਪਿੰਡਾਂ ਦੇ ਵਿੱਚ ਵੱਖਰੇ ਵੱਖਰੇ ਪ੍ਰੋਜੈਕਟਸ ਜਿਹੜੇ ਨੇ, ਉਹ ਲਏ ਗਏ ਨੇ ਔਰ ਇਹ ਕੰਮ ਜਿਹੜਾ ਬਹੁਤ ਤੇਜ਼ੀ ਨਾਲ ਸ਼ੁਰੂ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਿੰਡ ਬਾਕੀ ਰਹਿ ਗਏ ਨੇ, ਤੇਰਾਂ ਪਿੰਡਾਂ ਨੂੰ ਆਪਾਂ ਪਹਿਲਾਂ ਦੇ ਚੁੱਕੇ ਸੀ, ਸੰਤਾਲੀ ਪਿੰਡ ਅੱਜ ਕਵਰ ਹੋ ਗਏ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਾਕੀ ਪਿੰਡ ਰਹਿ ਗਏ ਨੇ, ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਗ੍ਰਾਂਟ ਮਿਲ ਜਾਏਗੀ, ਤਾਂ ਕਿ ਉਹ ਵੱਧ ਤੋਂ ਵੱਧ ਵਿਕਾਸ ਕਰ ਸਕਣ। ਸਾਡਾ ਮਕਸਦ ਇਹ ਆ ਵੀ ਲੋਕਾਂ ਦੇ ਜੀਵਨ ਨੂੰ ਸੁਖ ਸੁਖਰਹਿਣਾ ਕਰਨਾ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ ਔਰ ਵਿਕਾਸ ਦੇ ਨਾਲ ਇਸ ਇਲਾਕੇ ਦੀ ਪਹਿਚਾਣ ਨੂੰ ਬਣਾਉਣਾ। ਸ਼ਹਿਰ ਦੇ ਵਿੱਚ ਵੀ ਪਿਛਲੇ ਦਿਨਾਂ ਤੁਸੀਂ ਦੇਖਿਆ, ਸਾਡੇ ਇੱਕ ਬਾਹਰ ਬਹੁਤ ਗੰਦਾ ਨਾਲਾ ਚੱਲਦਾ ਸੀ, ਸੱਤ ਸੱਤ ਕਰੋੜ ਰੁਪਏ ਦੇ ਨਾਲ ਉਹ ਗੰਦਾ ਨਾਲਾ ਜਿਹੜਾ ਉਹ ਸਾਫ਼ ਕੀਤਾ ਜਾ ਰਿਹਾ, ਪੱਕਾ ਕੀਤਾ ਜਾ ਰਿਹਾ। ਇਸੇ ਤਰੀਕੇ ਨਾਲ ਸਾਡਾ ਜਿਹੜਾ ਇੱਥੇ ਇੰਡਸਟਰੀ ਲੱਗੀ ਸੀ, ਇੰਡਸਟਰੀਅਲ ਸੇਟ ਸੀ, ਉਹ ਬਿਲਕੁਲ ਅਣਗੌਲੀ ਪਈ ਸੀਗੀ, ਉਹਦੇ ਤੇ ਤਿੰਨ ਕਰੋੜ ਪੰਜ ਲੱਖ ਰੁਪਈਆ ਲਾ ਕੇ ਉਹਦਾ ਵਿਕਾਸ ਕੀਤਾ ਜਾ ਰਿਹਾ। ਹਸਪਤਾਲ ਦੇ ਵਿੱਚ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਇਕੱਤੀ ਕਰੋੜ ਸੋਲਾਂ ਲੱਖ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਉਹ ਆਏ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਪ੍ਰੋਜੈਕਟਸ ਨੇ ਉਹ ਵੀ ਆਉਣਗੇ। ਅੱਜ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਮਹਿਬੂਬ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸਾਡੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਸਾਡੇ ਵਰਕਿੰਗ ਪ੍ਰਧਾਨ ਅਮਰ ਸ਼ੇਰ ਸਿੰਘ ਕਲਸੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਨੂੰ ਇਸ ਗੱਲ ਲਈ ਸਮਰੱਥ ਬਣਾਇਆ ਕਿ ਇਸ ਇਲਾਕੇ ਦੀ ਸੇਵਾ ਜਿਹੜੀ ਕਰ ਸਕੀਏ। ਔਰ ਉਚੇਚੇ ਤੌਰ ਤੇ ਸ਼੍ਰੀ ਤਰੁਣਪ੍ਰੀਤ ਸਿੰਘ ਸੋਹਨ ਸਾਹਿਬ, ਜਿਹੜੇ ਸਾਡੇ ਰੂਰਲ ਡਿਵੈਲਪਮੈਂਟ ਮਿਨਿਸਟਰ ਨੇ, ਉਹ ਹਮੇਸ਼ਾ ਹੀ ਯਤਨਸ਼ੀਲ ਤੇ ਕਰਮਸ਼ੀਲ ਰਹਿੰਦੇ ਨੇ ਜਿੱਥੋਂ ਤੱਕ ਪਿੰਡਾਂ ਦੀ ਨੁਹਾਰ ਬਦਲਣ ਦੀ ਗੱਲ ਆ। ਸੋ ਇਲਾਕੇ ਵੱਲੋਂ, ਪੰਚਾਇਤਾਂ ਵੱਲੋਂ ਉਹਨਾਂ ਦਾ ਵੀ।